Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਰੰਗ, ਨਵੇਂ ਨਵੇਂ ਡਿਜ਼ਾਈਨ, ਸਾਰੇ ਮੇਲ ਦੀ ਵੈਰਾਈਟੀ ਜੀ, ਕਢਾਈ ਵਾਲੇ ਸੂਟਾਂ ਦੀ ਵੈਰਾਈਟੀ ਜੀ। ਵਿਆਹ ਸ਼ਾਦੀ ਦਾ ਸੀਜ਼ਨ ਚੱਲੀ ਜਾਂਦਾ। ਦੇਖੋ ਮਾਲ ਖਿੜੇ ਪਏ ਨੇ। ਸਪੈਸ਼ਲ ਵਿਆਹ ਸ਼ਾਦੀਆਂ ਵਾਸਤੇ ਦਸ ਹਜ਼ਾਰ ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਆਹ ਦੇਖੋ ਜੀ, ਫੈਂਸੀ ਔਰਗੰਜਾ ਸੂਟ, ਪੌਂਚਾ ਵਰਕ ਕਢਾਈ ਦੇ ਨਾਲ, ਦੁਪੱਟੇ ਤੇ ਕਢਾਈ ਹੈਗੀ। ਮਾਰਕੀਟ 'ਚ ਵਿਕੇ ਦੋ ਹਜ਼ਾਰ, ਵਿਕੇ ਬਾਈ ਸੌ ਦਾ, ਸਾਡਾ ਰੇਟ ਸਿਰਫ ਗਿਆਰਾਂ ਸੌ ਰੁਪਏ ਕਰਤਾ ਜੀ ਇਹ, ਗਿਆਰਾਂ ਸੌ ਦੇ ਵਿੱਚ ਸੇਲ ਮੇਲੇ ਦੇ ਉੱਤੇ ਜੀ। ਆਹ ਦੇਖੋ ਜੀ, ਕਢਾਈ ਵਾਲਾ ਫੈਂਸੀ ਸੂਟ, ਫੈਂਸੀ ਦੁਪੱਟੇ ਦੇ ਨਾਲ, ਜਿੰਨੀ ਮਰਜ਼ੀ ਵੈਰਾਈਟੀ ਲੈ ਸਕਦੇ ਹੋ ਜੀ। ਇਹ ਤਾਂ ਤੁਹਾਨੂੰ ਖੁੱਲੀ ਵੈਰਾਈਟੀ ਦਿਖਾ ਰਹੇ ਹਾਂ ਜੀ। ਗੱਲੀ ਜਿਹੜੀ ਹੁਣ ਵਿਆਹ ਦਾ ਕੱਪੜਾ ਦਿੱਤਾ ਸੀਗਾ, ਉਹਦੇ ਵਿੱਚੋਂ ਤੁਹਾਨੂੰ ਖਿੜੇ ਹੋਏ ਕੱਪੜੇ ਦਿਖਾ ਰਹੇ ਜੀ। ਸਿਰਫ ਸਾਢੇ ਪੰਜ ਸੌ ਸੂਟ ਕਰਤਾ ਜੀ ਇਹ, ਦੁਪੱਟੇ ਦੇ ਨਾਲ ਸਾਢੇ ਪੰਜ ਸੌ ਦਾ ਸੂਟ ਹੈ ਜੀ। ਸੂਟ ਲੈ ਲਓ ਜਿੰਨੇ ਮਰਜ਼ੀ ਇਹਦੇ ਵਿੱਚ। ਆਹ ਦੇਖੋ ਜੀ, ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ। ਫਰੈਂਡੀ ਸਿਲਕ ਦਾ ਸੂਟ ਹੈਗਾ, ਫਰੈਂਡੀ ਦਾ ਹੀ ਦੁਪੱਟਾ ਨਾਲ, ਫੈਂਸੀ ਕਢਾਈਆਂ ਦੇ ਨਾਲ, ਬਹੁਤ ਹੀ ਰੰਗ ਤੇ ਡਿਜ਼ਾਈਨਾਂ 'ਚ ਮਾਲ ਆ ਚੁੱਕਿਆ ਜੀ ਇਹਦਾ। ਸਿਰਫ ਸਾਢੇ ਗਿਆਰਾਂ ਸੌ ਦਾ ਕਰਤਾ ਜੀ ਇਹ, ਸਾਢੇ ਗਿਆਰਾਂ ਸੌ ਰੁਪਏ ਦਾ ਸੂਟ। ਆਲ ਓਵਰ ਸ਼ਾਲ ਦੇ ਨਾਲ ਸੂਟ ਹੈ ਜੀ ਇਹ, ਆਲ ਓਵਰ ਸ਼ਾਲ ਦੇ ਨਾਲ ਸੂਟ ਸਿਰਫ ਸਾਢੇ ਛੇ ਸੌ ਦਾ ਕਰਤਾ ਜੀ ਇਹ, ਸਾਢੇ ਛੇ ਸੌ ਦੇ ਵਿੱਚ। ਏ ਕੇ ਟੈਕਸ ਦਾ ਆਲ ਓਵਰ ਸੂਟ ਹੈ ਜੀ ਇਹ, ਬਿਨਾਂ ਦੁਪੱਟੇ ਤੋਂ ਸਿਰਫ ਪੰਜ ਸੌ ਰੁਪਏ ਦਾ ਕਰਤਾ ਜੀ। Bhraava Di Hatti ਤੇ ਸੇਲ ਮੇਲਾ ਚੱਲੀ ਜਾਂਦਾ ਜੀ ਪੰਜ ਸੌ ਰੁਪਏ ਦੇ ਵਿੱਚ। ਪੂਰਾ ਵਧੀਆ ਮੋਟਾ ਕੁੜਤਾ ਪਜਾਮਾ ਜੀ, ਸਰਦੀ ਵਾਲਾ, ਪੂਰਾ ਵਧੀਆ, ਕੋਈ ਬੁਰਦਾ ਲਾਂਭਾ ਨਹੀਂ ਆਉਂਦਾ ਇਹਦੇ ਵਿੱਚ। ਸਿਰਫ ਸਾਢੇ ਤਿੰਨ ਸੌ ਦਾ ਹੀ ਕਰਤਾ ਜੀ ਇਹ, ਸਾਢੇ ਤਿੰਨ ਸੌ ਦੇ ਵਿੱਚ ਸੇਲ ਮੇਲੇ ਦੇ ਉੱਤੇ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਜੀ। ਆਹ ਦੇਖੋ ਜੀ, ਪੱਗਾਂ ਵਾਲੀ ਲਾਈਨਿੰਗ ਲਓ ਚਾਹੇ ਪੱਗਾਂ ਵਾਸਤੇ ਲਓ, ਪੂਰੀ ਵਧੀਆ ਫੁੱਲ ਵਾਇਲ ਹੈਗੀ। ਸਿਰਫ ਚਾਲੀ ਰੁਪਏ ਮੀਟਰ ਕਰਤੀ ਜੀ, ਚਾਲੀ ਰੁਪਏ ਮੀਟਰ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲੀ ਜਾਂਦਾ ਜੀ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਆਹ ਦੇਖੋ ਜੀ, ਕਢਾਈ ਵਾਲਾ ਸੂਟ, ਰੰਗ ਡਿਜ਼ਾਈਨ ਬਹੁਤ ਆਏ ਹੋਏ ਨੇ ਇਹਦੇ ਵਿੱਚ, ਸਿਰਫ ਸਾਢੇ ਪੰਜ ਸੌ ਦਾ ਜੀ। ਇਹ ਹੈਗਾ ਗਾ ਸਾਢੇ ਪੰਜ ਸੌ ਰੁਪਏ ਦੇ ਵਿੱਚ। ਫੈਂਸੀ ਫੈਂਸੀ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਹੈਗਾ, ਬਹੁਤ ਹੀ ਰੰਗ ਸੋਹਣੇ ਸੋਹਣੇ ਡਿਜ਼ਾਈਨਾਂ 'ਚ ਮਾਲ ਆਇਆ ਹੋਇਆ ਜੀ ਇਹਦੇ ਵਿੱਚ। ਆ ਦੇਖੋ ਜੀ, ਗਲਾਸ ਸਿਲਕ ਦੇ ਕੱਪੜਾ, ਬਿਲਕੁਲ ਫੈਂਸੀ ਕੱਪੜਾ, ਬਿਲਕੁਲ ਗਲਾਸ ਸਿਲਕ ਦੇ ਉੱਤੇ ਹੈ ਜੀ। ਗਲਾਸ ਸਿਲਕ ਦਾ ਦੁਪੱਟਾ ਨਾਲ ਹੈਗਾ। ਸਿਰਫ ਸਾਢੇ ਛੇ ਸੌ ਸੂਟ ਕਰਤਾ ਜੀ ਇਹ। ਸਪੈਸ਼ਲ ਵਿਆਹ ਸ਼ਾਦੀਆਂ ਵਾਸਤੇ ਆਫਰ ਚੱਲ ਰਹੀ ਹੈ ਜੀ। ਦਸ ਹਜ਼ਾਰ ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਦਸ ਹਜ਼ਾਰ ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। ਫੈਂਸੀ ਕਢਾਈ ਵਾਲਾ ਵਿਆਹ ਸ਼ਾਦੀਆਂ ਵਾਲਾ ਸੂਟ ਹੈ ਜੀ ਸਪੈਸ਼ਲ ਜੀ ਇਹ। ਦੁਪੱਟਾ ਵੀ ਪੂਰਾ ਸੋਹਣਾ ਨਾਲ, ਆਹ ਦੇਖੋ ਜੀ, ਸਿਰਫ ਸਾਢੇ ਅੱਠ ਸੌ ਰੁਪਏ ਦਾ ਜੀ ਇਹ, ਸਾਢੇ ਅੱਠ ਸੌ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਜੀ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲੀ ਜਾਂਦਾ ਹੈਗਾ ਜੀ। ਸਟਾਲ ਵਾਲਾ ਸੂਟ ਹੈ ਜੀ, ਮੈਚਿੰਗ ਸੂਟ ਹੈਗਾ, ਨਾਲ ਸਟਾਲ ਹੈਗਾ, ਸਿਰਫ ਸਾਢੇ ਪੰਜ ਸੌ ਦੇ ਵਿੱਚ, ਸਾਢੇ ਪੰਜ ਸੌ ਚ Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ।